ਗੁੱਡ ਮਾਰਨਿੰਗ ਫਰੈਂਡਸ। ਬਹੁਤ ਲੋਕ ਆ ਜੋ ਹੋਮਿਓਪੈਥੀ ਨੂੰ ਬਦਨਾਮ ਕਰ ਰਹੇ ਆ। ਕਿਸ ਤਰ੍ਹਾਂ? ਆਮ ਤੁਸੀਂ YouTube ਤੇ ਵੇਖਦੇ ਹੋਵੋਗੇ, Facebook ਤੇ ਵੇਖਦੇ ਹੋਵੋਗੇ, ਪੇਟ ਦੇ ਰੋਗਾਂ ਦੀ ਇੱਕ ਦਵਾ ਨਕਸ ਵਾਮਿਕਾ, ਲਾਈਕੋਪੋਡੀਅਮ, ਚਾਈਨਾ, ਕਾਰਬੋਵੈਜ, ਬਈ ਇਹ ਦਵਾਈ ਪੇਟ ਦੀ ਹਰ ਇੱਕ ਰੋਗ ਨੂੰ ਠੀਕ ਕਰਦੀ ਆ, ਭਾਵੇਂ ਗੈਸ, ਤੇਜ਼ਾਬ, ਘਬਰਾਹਟ, ਕਬਜ਼ ਆ, ਬਵਾਸੀਰ ਆ, ਪੇਟ ਕਿਸੇ ਤੇ IBS ਆ, ਕੋਈ ਵੀ ਸਮੱਸਿਆ ਵਾ, ਇਹ ਇੱਕ ਜਾਂ ਦੋ ਦਵਾਈਆਂ ਜਮਾਂ ਜੜ੍ਹ ਤੋਂ ਠੀਕ ਕਰ ਦਿੰਦੀ ਆ। ਪਰ ਕੀ ਰਿਐਲਿਟੀ ਹੈਗੀ ਆ? ਤੁਹਾਨੂੰ ਮੈਂ ਐਗਜ਼ਾਮਪਲ ਨਾਲ ਸਮਝਾਉਣਾ ਕਿਵੇਂ ਲੋਕ ਇਹ ਹੋਮਿਓਪੈਥੀ ਨੂੰ ਬਦਨਾਮ ਕਰ ਰਹੇ ਆ। ਕੀ ਕਰਦੇ ਆ, ਇਹਨਾਂ ਪਿੱਛੇ ਲੱਗ ਕੇ ਬਹੁਤ ਲੋਕ ਆ ਨਕਸ ਵੋਮਿਕਾ ਲਿਆਉਂਦੇ ਆ, ਚਾਈਨਾ ਲਿਆਉਂਦੇ ਆ, ਕਾਰਬੋਵੈਜ ਲਿਆਉਂਦੇ ਆ, ਲਗਾਤਾਰ ਦਵਾਈ ਯੂਜ਼ ਕਰਦੇ ਆ, ਰਿਜ਼ਲਟ ਕੋਈ ਵੀ ਨਹੀਂ ਮਿਲਦਾ। ਇਸ ਨਾਲ ਕੀ ਹੁੰਦਾ, ਜੋ 100 ਮਰੀਜ਼ ਨੇ ਦਵਾਈ ਖਾ ਲਈ, ਠੀਕ ਵਿੱਚੋਂ ਇੱਕ ਨੇ ਹੋਣਾ ਹੁੰਦਾ, ਇੱਕ ਦਾ ਠੀਕ ਹੋ ਜਾਂਦਾ। ਜਿਹੜੇ 99 ਦੀ ਦਵਾਈ ਕੰਮ ਨਹੀਂ ਕਰਦੀ, ਉਹ ਕੀ ਕਹਿੰਦੇ ਆ ਵੀ ਹੋਮਿਓਪੈਥੀ ਕੰਮ ਨਹੀਂ ਕਰਦੀ। ਬਟ ਜਿਹੜੀ ਚਾਈਨਾ ਦਵਾਈ ਆ, ਉਹ ਆਲ ਓਵਰ ਪੇਟ ਨੂੰ ਕਵਰ ਕਰਦੀ ਆ, ਕਮਜ਼ੋਰੀ ਤੇ ਕੰਮ ਕਰਦੀ ਆ। ਕਾਰਬੋਵੇਜ ਆ ਵੱਡੀ ਉਮਰ 'ਚ ਕੰਮ ਕਰਦੀ ਆ, ਨਕਸ ਵੋਮਿਕਾ ਜਿਹੜੇ ਬੈਠੇ ਰਹਿੰਦੇ ਆ ਉੱਥੇ ਕੰਮ ਕਰਦੀ ਆ। ਜੋ ਲਾਈਕੋਪੋਡੀਅਮ ਆ, ਰਾਈਟ ਸਾਈਡ ਰੈਮਡੀ ਆ, ਮਿੱਠਾ ਖਾਣ ਨੂੰ ਦਿਲ ਕਰਦਾ ਵਾ। ਇਸ ਦੇ ਕਰੈਕਟਰ ਕਾਉਂਸਲਿੰਗ ਤੇ ਜਾਣਾ ਬਹੁਤ ਜ਼ਰੂਰੀ ਆ, ਕਰੈਕਟਰਲਿਜ਼ਮ ਤੇ ਜਾਣਾ ਬਹੁਤ ਜ਼ਰੂਰੀ ਆ। ਇਸ ਤਰ੍ਹਾਂ ਕੀ ਹੁੰਦਾ, ਫਿਰ ਜਾ ਕੇ ਰਾਈਟ ਦਵਾਈ ਦੀ ਸਿਲੈਕਸ਼ਨ ਹੁੰਦੀ ਆ। ਜਿਹੜੇ ਲੋਕ ਕਹਿੰਦੇ ਆ ਵੀ ਇਹ ਦਵਾਈ ਖਾ ਲਓ, ਪੇਟ ਦੇ ਰੋਗਾਂ ਦੇ ਇਹ ਕੰਮ ਕਰਦੀ ਆ, ਉਹਨਾਂ ਪਿੱਛੇ ਕਦੇ ਨਾ ਲੱਗੋ। ਇਹ ਸਿਰਫ ਤੁਹਾਡਾ ਟਾਈਮ, ਪੈਸੇ ਤੇ ਤੁਹਾਨੂੰ ਖਰਾਬ ਕਰ ਰਹੇ ਆ, ਕਿਉਂਕਿ ਦਵਾਈ 'ਚ ਸਾਈਡ ਇਫੈਕਟ ਵੀ ਹੋ ਜਾਂਦੇ ਕਈ ਵਾਰੀ। ਸੋ ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।